ਜੀ ਮਿੱਤਰੋ, ਸਵਾਗਤ ਆ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਤੇ ਤੇ ਫੇਸਬੁੱਕ ਪੇਜ ਤੇ। ਤੇ ਸਵਾਗਤ ਕਰਦੇ ਹਾਂ ਅੱਜ ਦੇ ਬਲੌਗ 'ਚ। ਤੁਹਾਨੂੰ ਜਾਨਵਰ ਦਿਖਾਵਾਂਗੇ ਬਾਬੇ ਦੀ ਕਿਰਪਾ ਨਾਲ ਬਹੁਤ ਮੇਨ ਮੇਨ ਉੱਤੇ ਤੁਹਾਡਾ ਵਿਊ ਮਰਵਾਵਾਂਗੇ। ਤੇ ਜਿਹੜਾ ਵੀ ਜਾਨਵਰ ਪਸੰਦ ਹੋਇਆ ਸੰਪਰਕ ਕਰ ਲਓ। ਜਿਵੇਂ ਆਹ ਵੱਛੀ ਚੈੱਕ ਕਰੋ, 15 ਮਹੀਨਿਆਂ ਦੀ ਹੈ, ਦੇਖਣ ਨੂੰ ਘੋੜੀ ਦਾ ਭੁਲੇਖਾ ਜ਼ਰੂਰ ਪਾਉਂਦੀ ਹੈ, ਹਜੇ ਬੰਨ੍ਹੀ ਹੋਈ ਆ, ਕੋਈ ਪ੍ਰੋਫੈਸ਼ਨਲ ਤੌਰ ਤੇ ਆਪਾਂ ਇਹਦੀ ਵੀਡੀਓ ਨਹੀਂ ਕਰਦੇ ਹਨਾ। ਦੇਖੋ ਨਖਰਾ ਨੁਖਰਾ, ਲੈਂਥ ਲੂੰਥ ਤੇ ਦੇਖੋ ਕਿੰਨੀ ਚੰਗੀ। ਇਹ ਵੱਛੀ 2 ਸਾਲ ਦੀ, ਖੋਲ੍ਹ ਖੋਲ੍ਹ ਦਿਖਾਵਾਂਗੇ। ਪਹਿਲਾਂ ਜਿਹੜੀ ਖੋਲ੍ਹੀ ਉਹਦੇ ਨਹੀਂ ਨਿਗਾਹ ਮਾਰਿਓ। 4 ਕੁ ਸਾਲ ਦੀ ਘੋੜੀ ਆ ਮਿੱਤਰੋ, ਲਾਲ ਚੰਬੀ ਦੇਖ ਸਕਦੇ ਹੋ ਤੁਸੀਂ। ਕੰਨ ਕੰਡੀਸ਼ਨ ਦੀ ਚੰਗੀ ਹੈ, ਸਾਰਾ ਮੂੰਹ ਚਿੱਟਾ, ਬਹੁਤ ਚੰਗੀ ਵੱਛੀ ਆ। ਨੁਕਰੇ ਬੱਚੇ ਦੇਣ ਵਾਲੇ, ਕੰਨਾਂ ਕੁੰਨਾਂ ਦੀ ਟੌਪ ਕਲਾਸ ਆ। ਜਿਹੜੀ ਕਿਸੇ ਭਰਾ ਦੇ ਪਸੰਦ ਹੋਈ ਥੱਲੇ ਦਿੱਤੇ ਨੰਬਰ ਦੇ ਦਾਂਗੇ, ਸੰਪਰਕ ਕਰੀ ਚੱਲੋ। ਲੈ ਜਾ ਇਹਨੂੰ, ਇਹਦੀ ਫੋਟੋ ਖਿੱਚਦੇ ਆ ਜੀ। ਕੱਲ੍ਹ ਦੋਸਤੋ ਪ੍ਰੋਫੈਸ਼ਨਲ ਵੀਡੀਓ ਪਾਵਾਂਗੇ, ਅੱਜ ਤਾਂ ਬਲੌਗ ਦਿਖਾਉਣਾ। ਤੇ ਆਹ ਕੰਨ ਦੇਖੋ ਬੱਚੇ ਦਾ ਕਿੰਨਾ ਟੌਪ ਦਾ, ਸਿਰਫ ਮੱਥੇ ਬਲੇਜ, ਪਤਲੀ ਧੌਣ, ਲੰਮੀ ਧੌਣ ਆ, ਰੇਟ ਚੰਬੇ ਬੱਚੇ ਦੇ ਮੁੱਲ ਦਾ। ਕੋਈ ਪੈਰ ਚਿੱਟਾ ਨਹੀਂ, ਚੌਕੜਾ ਬੱਚਾ, ਟੌਪ ਕਲਾਸ ਬਣਨ ਵਾਲਾ। ਜਿਹਨੇ ਵਛੇਰਾ ਲੈ ਕੇ ਪਾਲਣਾ ਉਹ ਆਹ ਬੱਚਾ ਦੇਖ ਲਓ। ਕੰਨਾਂ ਦਾ ਤਾਂ ਮਿੱਤਰੋ ਆਹ ਵੀ ਬੱਚਾ ਮਾੜਾ ਨਹੀਂ, ਪੰਜਾਬ ਨਸਲ ਦਾ, ਮੱਝੂ ਖਾਨਦਾਨ। ਲਿਬੜੇ ਜ਼ਰੂਰ ਆ, ਮੌਸਮ ਦਾ ਤੁਹਾਨੂੰ ਪਤਾ ਹੀ ਹੈ ਨਾ, ਮੌਸਮ ਥੋੜ੍ਹਾ ਜਿਹਾ ਅਜੀਬ ਜਿਹਾ, ਨਾ ਨਵ੍ਹਾਏ ਜਾਂਦੇ ਆ ਤੇ ਥੋੜ੍ਹੀ ਲੇਬਰ ਕੰਮਕਾਰ 'ਚ ਰੁੱਝੀ ਕਰਕੇ ਪਸ਼ੂ ਪਸ਼ੂ ਝਾੜੇ ਵੀ ਨਹੀਂ ਜਾਂਦੇ। ਤੇ ਮਿੱਤਰੋ ਕਿਸੇ ਦਿਨ ਨਵ੍ਹਾ ਕੇ ਇਹਨਾਂ ਦੀ ਵੀਡੀਓ ਪਾਉਂਦੇ ਆ ਚੱਜ ਨਾਲ। ਤੇ ਆਹ ਆ ਗਿਆ ਬਾਬਾ, ਦਿਖਾਉਂਦੇ ਆ ਤੁਹਾਨੂੰ ਸਾਰੇ ਜਾਨਵਰ। ਲਓ ਜੀ ਦੋਸਤੋ, ਇੱਕ ਆਹ ਘੋੜੀ ਚੈੱਕ ਕਰੋ ਜੀ, 60 ਕੁ ਇੰਚ ਇਹਦੀ ਹਾਈਟ ਆ, ਮੱਥੇ ਫੁੱਲ ਆ, ਕੰਨ ਕੁੰਨ ਦੀ ਚੰਗੀ ਆ, ਲੰਮੀ ਲੁੰਮੀ ਧੌਣ ਆ ਤੇ ਇਹ ਵੀ ਜਾਇਜ਼ ਮੁੱਲ ਦੀ ਹੈ ਜੀ। ਜਿਵੇਂ ਮਾਰਵਾੜੀ ਜਿਹਨੇ ਚੰਗੇ ਬੱਚੇ ਪੈਦਾ ਕਰਾਉਣੇ ਆ, ਮੰਨ ਲਓ ਪਤਲੀ ਧੌਣ, ਲੰਮੀ ਭਾਲਦਾ, ਲੈਂਥ ਲੁੰਥ ਭਾਲਦਾ ਤੇ ਪੈਸੇ ਵੀ ਜਾਇਜ਼ ਲਾਉਣੇ ਆ, ਤਾਂ ਮਿੱਤਰੋ ਆਹ ਘੋੜੀ ਦੇਖ ਲਓ, ਮਾਰਕਾ ਵੀ ਸੋਹਣਾ, ਮਗਰਲੇ ਦੋ ਪੈਰ ਚਿੱਟੇ ਆ, ਧੌਣ ਪਤਲੀ, ਲੰਮੀ ਕਰਬ ਵਾਲੀ, ਕੰਨ ਕੁੰਨ ਚੰਗਾ ਲੱਗਿਆ, ਮੱਥੇ ਫੁੱਲ ਆ ਜੀ। ਲਓ ਵੀ ਦੋਸਤੋ, ਜਿਹਨੇ ਕੋਈ ਜੈਡ ਬਲੈਕ ਘੋੜੀ ਦੀ ਭਾਲ ਚ ਹੋਵੇ, 4 ਕੁ ਸਾਲ ਦੀ ਘੋੜੀ ਹੈ ਜੀ, ਸਵਾਰੀ ਸੂਰੀ ਬਹੁਤ ਜ਼ਿਆਦਾ ਚੰਗਾ ਤੁਰਦੀ ਆ। ਲੈ ਜਾ ਰਾਜ ਅੰਦਰ, ਇਹ ਦੇਖ ਸਕਦਾ ਜੀ, ਜਮਾਂ ਜੈਡ ਬਲੈਕ, ਕੰਨ ਕੁੰਨ ਚੰਗਾ, ਧੌਣ ਧੂਣ ਵੀ ਸੋਹਣੀ ਆ, ਪੈਰਾਂ ਪੂਰਾਂ ਦੀ ਵੀ ਸਹੀ ਆ, ਹੱਥਾਂ ਪੈਰਾਂ ਦੀ ਸਾਫ਼ ਆ, ਮੌਕੇ ਤੇ ਖਾਲੀ ਆ। ਤੇ ਜਿਹਨੇ ਜਮਾਂ ਜੈਡ ਬਲੈਕ ਘੋੜਾ ਲੈਣਾ, ਵਛੇਰਾ ਦੇਖੋ ਜੀ, ਪੂਰਾ ਬਲੈਕ ਆ, 2 ਕੁ ਸਾਲ ਉਮਰ ਹੈ ਇਹਦੀ, ਕੰਨ ਕੁੰਨ ਬਹੁਤ ਜ਼ਿਆਦਾ ਛੋਟਾ, ਇਹ ਵੀ ਦੇਖ ਸਕਦਾ। ਲਓ ਵੀ ਮਿੱਤਰੋ, ਇੱਕ ਲਿਬੜਾ ਜ਼ਰੂਰ ਆ, ਇਹ ਵੀ ਵਛੇਰਾ ਬਹੁਤ ਕੰਮ ਦਾ, ਤਿੰਨ ਪੈਰ ਚਿੱਟੇ, ਮੱਥੇ ਫੁੱਲ ਤੇ ਕੰਨ ਅੱਧੀ ਅੱਧੀ ਕੁੰਡੀ, ਜਮਾਂ ਭਾਅ ਨਾਲ ਮਿਲ ਜਾਣਾ ਮਿੱਤਰੋ। ਇਹ ਤੋਂ ਸਸਤਾ ਵਛੇਰਾ ਨਹੀਂ ਮਿਲਣਾ ਤੁਹਾਨੂੰ। ਜਿਵੇਂ ਹੁਣ ਟੂਰਨਾਮੈਂਟਾਂ ਦਾ ਟਾਈਮ ਚੱਲਦਾ, ਕਿਸੇ ਨੇ ਚੜ੍ਹਾਉਣਾ, ਨਵ੍ਹਾ ਨਵੂ ਕੇ ਦੇਵਾਂਗੇ, ਚਮਕ ਲਿਆ ਦਾਂਗੇ ਤੇ ਖਰੀਦਣ ਵਾਲੇ ਬਣੋ, ਜਮਾਂ ਜਾਇਜ਼ ਮੁੱਲ ਦਾ ਵਛੇਰਾ ਕਿਸੇ ਨੇ ਖਰੀਦਣਾ ਨਾ, ਇਹ ਵੀ ਦੇਖ ਸਕਦਾ। ਪਲਿਆ ਪੁਲਿਆ ਵੀ ਸੋਹਣਾ ਹੋਇਆ, ਰੇਟ ਹਜ਼ਾਰਾਂ 'ਚ ਸਿਰਫ। ਇੱਕ ਆਹ ਵਛੇਰੀ ਦੇਖੋ ਮਿੱਤਰੋ, ਕੁੰਡੀ ਵਾਲਾ ਕੰਨ ਆ, ਮੱਥੇ ਫੁੱਲ, ਮਗਰਲੇ ਦੋ ਪੈਰ ਚਿੱਟੇ ਜੀ। 15 ਕੁ ਮਹੀਨੇ ਉਮਰ ਆ, ਕੱਦ ਕੁੱਦ ਕਰਨ ਵਾਲੀ ਵਛੇਰੀ ਹੈ, ਜਾਇਜ਼ ਮੁੱਲ ਦੀ। ਇਹ ਵੀ ਹਜ਼ਾਰਾਂ 'ਚ, ਜੇ ਕਿਸੇ ਭਰਾ ਦੇ ਇਹ ਚੱਲਦੀ ਹੋਈ ਇਹ ਦੇਖ ਸਕਦਾ। ਤੇ ਆਹ ਵਛੇਰਾ ਸੈਰੀ ਵਾਲੇ ਅਲਬਕਸ ਘੋੜੇ ਦਾ ਜੀ, ਦਰੋਣੇ ਦਾ ਪੋਤਾ, ਚੌਕੜਾ ਬੱਚਾ, ਇਹ ਵੀ ਜਾਇਜ਼ ਮੁੱਲ ਦਾ, ਕੁੰਡੀ ਵਾਲਾ ਕੰਨ, ਮੱਥੇ ਪਟਾ। ਤੇ ਆਹ ਨੁਕਰੀ ਵਛੇਰੀ ਸੱਗੂ ਦੀ ਹੈ ਜੀ। ਕੰਨ ਕੁੰਨ ਬਹੁਤ ਜ਼ਿਆਦਾ ਚੰਗਾ ਲੱਗਿਆ ਹੋਇਆ ਬੱਚੀ ਦੇ, ਨਖਰਾ ਨੁਖਰਾ ਵੀ ਪੂਰਾ ਹੀ ਆ। ਲੈ ਜਾ ਵੀ ਮਿੱਤਰਾ, ਬੰਨਿਆ ਅੰਦਰ। ਲਓ ਵੀ ਮਿੱਤਰ, ਇੱਕ ਇਹ ਪੰਜ ਕਲਿਆਣਾ ਵਛੇਰਾ ਦੇਖ ਲਓ, ਮੱਥੇ ਪਟਾ, ਚਾਰ ਪੈਰ ਚਿੱਟੇ, ਨੀਲਾ ਹੋ ਜਾਣਾ ਜੀ ਇਹਨੇ। ਜਿਹੜੇ ਭਰਾ ਨੇ ਮੰਨ ਲਓ ਮੱਝੂ ਕੇ ਲੈਣ ਦਾ ਵਛੇਰਾ ਲੈਣਾ, ਰਾਜਾ ਹੀ ਰੱਖੇ। ਫੌਜੀ ਦਾ ਪੋਤਾ ਜੀ, DNA ਤਾਂ ਗਰੰਟੀ ਹੈ ਇਹਦੀ। ਤੇ ਮੁਹੱਬਤ ਘੋੜੇ ਮਾਣੂਕੇ ਵਾਲੇ ਨੰਜੇ ਵਾਲੇ ਦਾ, 68 ਇੰਚ ਵਾਲੇ ਦਾ। ਤੇ ਕੰਨ ਕੁੰਨ ਵੀ ਪੂਰਾ ਚੰਗਾ, ਮਾਰਕਿੰਗ ਵੀ ਚੰਗੀ ਹੈ, ਨੀਲਾ ਹੋ ਜਾਣਾ ਬੱਚੇ ਨੇ, ਇਹ ਵੀ ਚੌਕੜਾ ਹੀ ਆ। ਤੇ ਲੈ ਜਾ ਰਾਜ ਇਹਨੂੰ ਬੰਨ। ਤੇ ਇੱਕ ਕਿਸੇ ਨੇ ਨੂਰੇ ਦੀ ਪੋਤੀ ਲੈਣੀ ਹੈ ਨੁਕਰੇ ਬੱਚਿਆਂ ਵਾਲੀ, ਜਾਦਾਂ ਵੀ ਚਿੱਟੀਆਂ, ਪੂਸ ਵੀ ਚਿੱਟੀ, ਕੰਨ ਕੁੰਨ ਵੀ ਸੋਹਣਾ। ਖੜਾਈ ਮੋਟੇ ਨੂੰ। ਕੰਨ ਬਹੁਤ ਛੋਟਾ ਲੱਗਿਆ ਹੋਇਆ, ਕੁੰਡੀ ਵਾਲਾ ਕੰਨ। ਲੈ ਜਾ ਅੰਦਰ ਬੰਨਿਆ। ਇਹ ਵਛੇਰੀ ਨੂਰੇ ਦੀ ਪੋਤੀ ਹੈ ਜੀ, ਨੁਕਰੇ ਘੋੜੇ ਦੀ ਬੱਚੀ ਹੈ। ਤੇ ਆਹ ਦੋ ਖੜੀਆਂ ਬੱਚੀਆਂ ਨਾ ਪੁੱਤ, ਇੱਕ ਤਾਂ ਮੱਥੇ ਫੁੱਲ ਦੀ ਹੈ ਜੀ ਇਹ ਬੱਚੀ, ਕਾਲੀ ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਸੋਹਣੀ, ਪਤਲੀ ਲੰਮੀ ਧੌਣ, ਕੁੰਡੀ ਵਾਲਾ ਕੰਨ, ਨਖਰਾ ਨੁਖਰਾ, ਕਿਆ ਬਾਤਾਂ ਹੀ ਆ। ਬਾਬਾ ਲੰਮੀਆਂ ਉਮਰਾਂ ਦਵੇ ਇਹਨੂੰ। ਤੇ ਇੱਕ ਆ ਨਕੰਦ ਬੱਚੀ, ਇਹ ਵੀ ਨਕੰਦ ਹੀ ਆ, ਘੋੜੀ ਦਾ ਭੁਲੇਖਾ ਨਾ ਖਾ ਜੇ। ਦੇਖੋ, ਪੰਜ ਕਲਿਆਣ ਬੱਚੀ ਹੈ ਜੀ, ਪਲੀ ਪੁਲੀ ਸੋਹਣੀ ਹੋਈ, ਆ ਕੇ ਦੰਦ ਪੱਟ ਲਿਓ, ਦੁੱਧ ਦੰਦੀਆਂ ਜਾਂ ਪੂਰੀ ਐਨ ਐਕਟਿਵ ਬੱਚੀ ਆ। ਇਹ ਵੀ ਖੋਲ ਕੇ ਦਿਖਾਉਂਦੇ ਆ ਤੁਹਾਨੂੰ, ਆ ਲੈਣ ਤੋਂ ਬਾਬੇ ਨੂੰ। ਲਓ ਵੀ ਮਿੱਤਰੋ, ਇੱਕ ਇਹ ਵਛੇਰੀ ਦੇਖੋ ਜੀ, ਮੱਥੇ ਫੁੱਲ ਫੁੱਲ ਦੀ ਵਛੇਰੀ ਹੈ, 3 ਕੁ ਸਾਲ ਦੀ ਵਛੇਰੀ ਆ। ਜੈਰਾਜ ਤੋਂ ਮੇਟ ਵੀ ਹੋ ਗਈ, ਪਹਿਲੀ ਵਾਰ ਹਜੇ ਇਹਨੇ ਬੱਚਾ ਦੇਣਾ, ਮੰਨ ਲਓ ਪਹਿਲੀ ਵਾਰ ਮੇਟ ਹੋਈ ਆ। ਤੇ ਅੱਜ ਜੈਰਾਜ ਤੋਂ ਅੱਜ ਮੇਟ ਹੋਈ, ਅੱਜ ਤਰੀਕ 14 ਤੇ ਅੱਜ ਮੇਟ ਹੋ ਗਈ ਮਿੱਤਰੋ। ਵੀਡੀਓ ਮਿਲ ਜੂ ਤੇ ਇਹ ਵੀ ਸੇਲ ਆ। ਠੀਕ ਹੈ।